ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ, ਅੱਜ ਮੈਂ ਬਹੁਤ ਹੀ ਤੁਹਾਨੂੰ ਭਾਵੁਕ ਕਰ ਦੇਣ ਵਾਲਾ ਗੀਤ ਸੁਣਾਉਣ ਲੱਗੀ ਹਾਂ। ਆਪਣੇ ਸਮਾਜ 'ਚ ਆਮ ਇਹ ਹੋ ਰਿਹਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ, ਤੇ ਬਹੁਤ ਮਾਵਾਂ ਬਾਰੇ ਹੈ ਇਹ, ਤੇ ਬੱਚਿਆਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੇ ਲੈ ਤੁਸੀਂ ਆਪ ਹੀ ਸੁਣੋ, ਸਾਰੀਆਂ ਉਂਗਲਾਂ ਤਾਂ ਇੱਕ ਬਰਾਬਰ ਨਹੀਂ ਹੁੰਦੀਆਂ, ਪਰ ਹੁਣ ਤਾਂ ਲੋਕ ਅੰਕੜੇ ਕੱਢੇ ਨੇ, ਲੋਕ ਕਹਿੰਦੇ ਵੀ 99% ਹੀ ਕੁਛ ਹੋਣ ਲੱਗ ਗਿਆ, 1% ਨੇ ਜਿਹੜੇ ਸਰਵਣ ਪੁੱਤ ਬਣੇ ਹੋਏ ਨੇ, ਬਾਕੀ ਤਾਂ ਉਹ ਭੁੱਲ ਹੀ ਜਾਂਦੇ ਨੇ ਮਾਵਾਂ ਨੂੰ, ਹੈ ਨਾ। ਤੇ ਆਹ ਤੁਸੀਂ ਦੇਖਿਓ, ਇਹ ਗੀਤ ਦੇ ਵਿੱਚ ਸੁਣਿਓ ਤੇ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ ਜ਼ਰੂਰ ਦੱਸਿਓ। ਤੇ ਜਿਹੜਾ ਨੁਕਤਾ ਪਾਊਂ, ਉਹ ਇੱਕ ਮੈਨੂੰ ਮਾਤਾ ਨੇ ਕਿਹਾ ਵੀ ਮੈਨੂੰ ਜੀ ਬਿੰਦੇ ਝੱਟੇ ਬਾਥਰੂਮ ਜਾਣਾ ਆਉਣਾ ਪੈਂਦਾ, ਇੰਨਾ ਪ੍ਰੈਸ਼ਰ ਪੈਂਦਾ ਕਿ ਮੇਰੇ, ਕਿਉਂਕਿ ਵੱਡੀ ਉਮਰ 'ਚ ਤਾਂ ਇਹ ਹੋਣ ਲੱਗ ਜਾਂਦਾ, 50 ਸਾਲ ਤੋਂ ਬਾਅਦ ਤਾਂ ਹੋਣ ਹੀ ਲੱਗ ਜਾਂਦਾ ਹੈਗਾ। ਤੇ ਆਮ ਕਿਸੇ ਕਿਸੇ ਨੂੰ ਬੰਨ ਇੰਨਾ ਕਮਜ਼ੋਰ ਹੋ ਗਿਆ। ਤੇ ਮੈਂ ਅੱਜ ਉਹ ਨੁਕਤਾ ਪਾਉਂਗੀ। ਤੇ ਬੱਚਿਆਂ ਦਾ ਵੀ, ਬੱਚੇ ਬਿਸਤਰਾ ਗਿੱਲਾ ਕਰ ਦਿੰਦੇ ਨੇ, ਤੇ ਬੱਚਿਆਂ ਵਾਸਤੇ ਵੀ ਹੈ, ਸਿਆਣਿਆਂ ਵਾਸਤੇ ਵੀ ਹੈ। ਇਹ ਨਾ ਸੋਚਿਓ ਵੀ ਗਰਮੀ ਹੈ, ਤੇ ਇਹਦੇ ਵਿੱਚ ਵੀ ਇਸ ਤਰ੍ਹਾਂ ਹੋ ਜਾਂਦਾ। ਤੇ ਉਹ ਮੈਂ ਨੁਕਤਾ ਇਸ ਤੋਂ ਬਾਅਦ 'ਚ ਪਾਉਂਗੀ। ਤੇ ਲਓ, ਤੁਸੀਂ ਮਾਣੋ ਇਸ ਗੀਤ ਦਾ ਆਨੰਦ, ਤੇ ਭਾਵੁਕ ਜ਼ਰੂਰ ਹੋਵੋਗੇ ਤੇ ਵੀ ਇਹ ਸੱਚਾਈ ਹੈ। ਤੇ ਕਮੈਂਟਾਂ 'ਚ ਦੱਸਿਓ ਵੀ ਕਿੰਨੀ ਕੁ ਸੱਚਾਈ ਹੈ ਇਸ ਗੀਤ ਦੇ ਵਿੱਚ। ਦਿਲ ਰੋ ਰੋ ਭੋਬਾਂ ਮਾਰੇ ਵੇ, ਕਿਉਂ ਕੱਢਤਾ, ਕਿਉਂ ਕੱਢਤਾ ਬੁੱਢੇ ਵਾਰੇ ਵੇ, ਕਿਉਂ ਗੈਰਾਂ, ਕਿਉਂ ਗੈਰਾਂ ਵਾਂਗੂੰ ਵੇ, ਵੇ ਪੁੱਤ ਕਹਿਰ ਗੁਜ਼ਾਰਦਾ ਏ। ਧੱਕੇ ਖਾ ਕੇ ਪਾਲਿਆ ਸੀ ਵੇ ਪੁੱਤ ਅੱਜ ਧੱਕੇ ਮਾਰਦਾ ਏ। ਪੁੱਤ ਗਿੱਲੀ ਥਾਂ ਪੈ ਕੇ ਮੈਂ ਤੈਨੂੰ ਸੁੱਕੇ ਪਾਉਂਦੀ ਸੀ, ਵੇ ਤੈਨੂੰ ਸੁੱਕੇ ਪਾਉਂਦੀ ਸੀ। ਮੈਂ ਭੁੱਖੀ ਰਹਿ ਕੇ ਵੇ, ਵੇ ਤੈਨੂੰ ਦੁੱਧ ਪਿਆਉਂਦੀ ਸੀ, ਵੇ ਤੈਨੂੰ ਦੁੱਧ ਪਿਆਉਂਦੀ ਸੀ। ਮੇਰੇ ਦੁੱਧ ਪਿਆਏ ਦਾ ਵੇ ਆਹ ਕੀ ਮੁੱਲ ਤਾਰਦਾ ਏ। ਧੱਕੇ ਖਾ ਕੇ ਪਾਲਿਆ ਸੀ ਵੇ ਪੁੱਤ ਅੱਜ ਧੱਕੇ ਮਾਰਦਾ ਏ। ਰੱਬ ਮੌਤ ਹੀ ਦੇ ਦੇਵੇ ਵੇ ਇਸ ਨਿੱਤ ਦੇ ਫਸਾਦਾਂ ਨਾਲੋਂ, ਵੇ ਇਸ ਨਿੱਤ ਦੇ ਫਸਾਦਾਂ ਨਾਲੋਂ ਅਸੀਂ ਔਤਰੇ ਚੰਗੇ ਸੀ ਵੇ ਤੇਰੇ ਵਰਗੀ ਔਲਾਦ ਨਾਲੋਂ, ਵੇ ਤੇਰੇ ਵਰਗੀ ਔਲਾਦ ਨਾਲੋਂ ਤੂੰ ਜਿੱਦ ਦਾ ਪੱਕਾ ਏ ਵੇ ਨਾ ਜਿੱਦ ਤੋਂ ਹਾਰਦਾ ਏ। ਧੱਕੇ ਖਾ ਕੇ ਪਾਲਿਆ ਸੀ ਵੇ ਪੁੱਤ ਅੱਜ ਧੱਕੇ ਮਾਰਦਾ ਏ। ਲਿਆ ਰੱਬ ਤੋਂ ਮੰਗ ਕੇ ਵੇ ਤੈਨੂੰ ਪਾਲਿਆ ਚਾਵਾਂ ਨਾਲ, ਕਦੇ ਉਹ ਨੀ ਕਰਦੇ ਵੇ ਪੁੱਤ ਜੱਗ ਤੇ ਮਾਵਾਂ ਨਾਲ ਗੱਲਾਂ ਕੌੜੀਆਂ ਕਰਕੇ ਵੇ, ਵੇ ਮੇਰਾ ਦਿਲ ਕਿਉਂ ਸਾੜਦਾ ਏ। ਧੱਕੇ ਖਾ ਕੇ ਪਾਲਿਆ ਸੀ ਵੇ ਪੁੱਤ ਅੱਜ ਧੱਕੇ ਮਾਰਦਾ ਏ। ਔਖੇ ਵੇਲੇ ਰਾਜਪੂਤ ਵੇ ਬਾਂਹ ਫੜ ਲੈ ਮਾਪਿਆਂ ਦੀ, ਵੇ ਬਾਂਹ ਫੜ ਲੈ ਮਾਪਿਆਂ ਦੀ, ਪੁੱਤ ਸਰਵਣ ਵਾਂਗੂ ਵੇ ਸੇਵਾ ਕਰ ਲੈ ਮਾਪਿਆਂ ਦੀ, ਵੇ ਸੇਵਾ ਕਰ ਲੈ ਮਾਪਿਆਂ ਦੀ, ਆ ਲੱਗ ਜਾ ਕਾਲਜੇ ਵੇ, ਵੇ ਕੀ ਸੋਚ ਵਿਚਾਰਦਾ ਏਂ। ਧੱਕੇ ਖਾ ਕੇ ਪਾਲਿਆ ਸੀ ਵੇ ਪੁੱਤ ਅੱਜ ਧੱਕੇ ਮਾਰਦਾ ਏ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਇਹ ਤੁਹਾਨੂੰ ਗੀਤ ਕਿਹੋ ਜਿਹਾ ਲੱਗਿਆ। ਤੇ ਇਹ ਵੀ ਮੈਨੂੰ ਭੈਣਾਂ ਨੇ ਕਿਸੇ ਨੇ ਭੇਜਿਆ, ਕਹਿੰਦੇ ਜੀ ਇਹਨੂੰ ਲੰਬੀ ਹੇਕ 'ਚ ਬਣਾ ਕੇ ਦਿਓ। ਇਹ ਤਾਂ ਵੈਸੇ ਤਾਂ ਗੀਤ ਕਹਿੰਦੇ ਵੀ ਉਹ ਰਿਕਾਰਡ ਹੋਇਆ ਵਾ ਕਿਸੇ ਸਿੰਗਰ ਦਾ, ਤੇ ਤੁਸੀਂ ਸਾਨੂੰ ਇਹ ਲੰਬੇ ਗੀਤ 'ਚ, ਜਿਹੜੇ ਲੰਬੇ ਗੀਤਾਂ ਦੇ ਰਸੀਏ ਨੇ, ਕਹਿੰਦੇ ਸਾਨੂੰ ਅਸੀਂ ਐਂ ਗਾਇਆ ਕਰਾਂਗੇ, ਸਾਨੂੰ ਉਹ ਤਾਂ ਫਿਰ ਉਵੇਂ ਗਾਉਣੇ ਨਹੀਂ ਆਉਂਦੇ, ਤੇ ਤੁਸੀਂ ਸਾਨੂੰ ਇਹ ਇਸ ਤਰ੍ਹਾਂ ਬਣਾ ਕੇ ਦਿਓ। ਜਿਹੋ ਜਿਹਾ ਮੈਥੋਂ ਹੋਇਆ ਮੈਂ ਬਣਾ ਕੇ ਤੁਹਾਡੇ ਮੂਹਰੇ ਪੇਸ਼ ਕਰਤਾ। ਤੇ ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ, ਤੇ ਕਮੈਂਟ ਕਰਨਾ ਨਾ ਭੁੱਲਿਓ। ਮੈਂ ਤਾਂ ਪੁੱਤਾਂ ਨੂੰ ਵੀ ਇਹੀ ਕਹਿਣੀ ਆ ਬਈ ਪੁੱਤ, ਆਪਣਾ ਪਰਿਵਾਰ ਵੀ ਚਾਹੀਦਾ, ਮਾਵਾਂ ਵੀ ਚਾਹੀਦੀਆਂ ਨੇ, ਤੇ ਉਹਨਾਂ ਨੇ ਤਾਂ ਵੱਡਿਆਂ ਤੇ ਹੁਣ ਸਿਰਫ ਇੱਕ ਰੋਟੀ ਖਾਣੀ ਹੁੰਦੀ ਤੇ ਮਿੱਠਾ ਬੋਲੋ, ਹੈ ਨਾ। ਤੇ ਇਸ ਤਰ੍ਹਾਂ ਜਿਹੜੇ ਕਰਦੇ ਨੇ ਉਹ ਨਾ ਕਰਿਆ ਕਰੋ। ਤੇ ਬਾਕੀ ਜਿਵੇਂ ਹੁਣ ਤੁਸੀਂ ਤੁਹਾਡੇ ਬੱਚੇ ਜਿਵੇਂ ਦੇਖਣਗੇ ਫਿਰ ਉਸ ਤਰ੍ਹਾਂ ਹੀ ਕਰਨਗੇ ਨਾ, ਹੈ ਨਾ। ਤੇ ਲਓ ਦੱਸਿਓ ਕਮੈਂਟ ਕਰਕੇ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ ਤੇ ਕਿੰਨੇ ਪਰਸੈਂਟ ਇਹਦੇ 'ਚ ਸੱਚਾਈ ਹੈ ਗੀਤ 'ਚ, ਹੈ ਨਾ, ਵੀ ਸਹੀ ਨੇ। ਤੇ ਲਓ ਬਾਕੀ ਜਿਹੜਾ ਮੈਂ ਤੁਹਾਨੂੰ ਨੁਕਤਾ ਦੱਸਿਆ, ਹੁਣ ਆ ਜਾਓ ਆਪਾਂ ਨੁਕਤੇ ਵੱਲ। ਉਹ ਮਾਤਾ ਨੇ, ਮੈਂ ਹੁਣ ਉਹਨੂੰ ਕਿਹਾ ਸੀ ਮੈਂ ਤੁਹਾਨੂੰ ਸਪੈਸ਼ਲ ਫੋਨ ਕਰਕੇ ਫੋਨ 'ਤੇ ਹੀ ਦੱਸ ਦੂੰਗੀ। ਉਹਨਾਂ ਦਾ ਫੋਨ ਮੈਨੂੰ ਪਤਾ ਨਹੀਂ, ਬਾਹਲੇ ਫੋਨ ਆਉਂਦੇ ਰਹਿੰਦੇ ਨੇ ਵੀ ਕਿਹੜਾ ਨੰਬਰ ਸੀ, ਤੇ ਉਹ ਜੇ ਸੁਣਦੇ ਹੋਣਗੇ ਤਾਂ ਜ਼ਰੂਰ ਸੁਣ ਲੈਣਗੇ। ਤੇ ਲਓ ਤੁਸੀਂ ਪਤਾ ਕੀ ਆ ਵੀ ਬੱਚੇ ਵੀ ਇਸ ਤਰ੍ਹਾਂ ਬਿਸਤਰਾ ਗਿੱਲਾ ਕਰ ਦਿੰਦੇ ਨੇ, ਤੁਸੀਂ ਛੁਹਾਰੇ ਲੈ ਲਓ, ਹੈ ਨਾ। ਉਹ ਬੱਚਿਆਂ ਵਾਸਤੇ ਤਾਂ ਦੋ, ਵੱਡਿਆਂ ਵਾਸਤੇ ਜਿਵੇਂ ਮੈਂ ਆ, ਹੈ ਨਾ, ਤਿੰਨ ਛੁਹਾਰੇ। ਉਹਨੂੰ ਤੁਸੀਂ ਭੁੱਬਲ ਰਾਖ ਦੇ ਵਿੱਚ, ਜਿਵੇਂ ਆਪਾਂ ਭੁੱਬਲ ਤਾਂ ਬੁੜੀਆਂ ਤਾਂ ਸਮਝ ਹੀ ਜਾਣਗੀਆਂ ਵੀ ਚੁੱਲ੍ਹੇ 'ਤੇ ਜਿਹੜੀ ਅੱਗ ਗੋਹਿਆਂ ਦੀ ਉਹ ਬਣ ਜਾਂਦੀ ਹੈ ਫਿਰ ਗਰਮ ਸੁਆਹ ਜੀ, ਉਹਨੂੰ ਭੁੱਬਲ ਕਹਿ ਦਿੰਦੇ ਆਪਾਂ, ਹੈ ਨਾ।
ਅੱਗ ਹੁੰਦੀ ਹੈ ਵਿੱਚ ਪਾ ਕੇ।
ਉਹਦੇ ਵਿੱਚ ਸਿੱਟ ਤੇ ਉਹ ਫਿਰ ਜਦੋਂ ਥੋੜ੍ਹੇ 5-7 ਮਿੰਟ ਰਹਿਣਗੇ, 10 ਮਿੰਟ, ਤੇ ਫਿਰ ਉਹ ਭੁਲਾਏ ਜਾਣਗੇ, ਮੱਚਦੇ ਤਾਂ ਹੈ ਨਹੀਂ ਉਹ, ਰਾਖ ਦੇ ਵਿੱਚ ਨਹੀਂ ਨਾ ਮੱਚਦੇ, ਜਿਵੇਂ ਅੱਗ 'ਚ ਸਿੱਟੋਗੇ ਤਾਂ ਮੱਚ ਜਾਣਗੇ। ਤੇ ਫਿਰ ਉਹ ਰਾਤ ਨੂੰ ਸਿਆਣਾ ਤਾਂ ਤਿੰਨ ਖਾ ਲੇ ਤੇ ਬੱਚੇ ਨੂੰ ਦੋ ਦਿਓ, ਤੇ ਇਹ 3-4 ਦਿਨ ਤੁਸੀਂ ਖਾਓ ਤੇ ਇਹ ਪ੍ਰੋਬਲਮ ਬੱਚੇ ਦਾ ਫਿਰ ਬਿਸਤਰਾ ਗਿੱਲਾ ਕਰਦੇ ਨੇ, ਵੱਡਿਆਂ ਨੂੰ ਵੀ ਇੱਕ ਅੱਧੀ ਵਾਰੀ ਫਿਰ ਉੱਠਣਾ ਪਿਆ ਕਰੂ, ਵਾਰੀ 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 ਇਸ ਤਰ੍ਹਾਂ ਨਹੀਂ ਹੋਊ। ਤੇ ਪਰਤਿਆ ਕੇ ਦੇਖ ਲਓ, ਅਸੀਂ ਹੁਣ ਪਰਤਿਆਇਆ ਹੁਣ ਹੋ ਗਏ ਕੋਈ ਮਤਲਬ 15-20 ਦਿਨ ਤੇ ਸਹੀ ਰਿਹਾ। ਤੇ ਤੁਸੀਂ ਵੀ ਕਰਕੇ ਦੇਖ ਲਓ, ਦੇਖੋ ਜਿਹਦੇ ਜਿਵੇਂ ਦਾ ਹੁੰਦਾ ਹੈ ਨਾ। ਤੇ ਐਂ ਨਾ ਦੱਸੋ ਵੀ ਗਰਮੀਆਂ ਤਿਉਹਾਰੇ ਹੁਣ ਕੀ ਕਰਨੇ, ਤਿੰਨ ਤਿਉਹਾਰਾਂ ਨੇ ਕੀ ਕਰਨਾ ਹੈ ਨਾ। ਜੇ ਭਾਈ ਕਿਸੇ ਨੂੰ ਗਰਮੀ ਲੱਗੀ ਤਾਂ ਫਿਰ ਕੀ ਕਹਿਣਾ, ਤੇ ਅਸੀਂ ਤਾਂ ਲਏ ਨੇ ਤੇ ਲਿਓ, ਪਹਿਲੇ ਦਿਨੋਂ ਹੀ ਦਿੰਦੇ ਰਹੇ ਨੇ, ਬੁੜੀਆਂ ਵੀ ਦਿੰਦੀਆਂ ਨੇ, ਪਹਿਲਾਂ ਵੀ ਮੇਰਾ ਇਹ ਪਾਇਆ ਹੋਇਆ। ਤੇ ਤੁਸੀਂ ਜ਼ਰੂਰ ਇਹਦੀ ਵਰਤੋਂ ਕਰਕੇ ਦੇਖਿਓ। ਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਤੇ ਕੱਲ੍ਹ ਨੂੰ ਫਿਰ ਨਵੇਂ ਗੀਤ ਨਾਲ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਤੇ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਕਮੈਂਟ ਜ਼ਰੂਰ ਲਿਖੋ, ਕਮੈਂਟ ਕਰਨ ਵਿੱਚ ਕੰਜੂਸੀ ਨਾ ਕਰਿਓ। ਧੰਨਵਾਦ।